ਵਾਹਿਗੁਰੂ ਸੱਚੇ ਪਾਤਸ਼ਾਹ। ਗੁੱਡ ਮਾਰਨਿੰਗ ਜੀ। ਤੇ ਅੱਜ ਅਸੀਂ ਬੜੇ ਲੇਟ ਉੱਠੇ ਆਂ ਤੇ ਧੁੱਪ ਚੜ੍ਹ ਗਈ ਕਾਫੀ। ਤੇ ਟਾਈਮ ਹਜੇ ਹੋਇਆ ਜੀ 7:15 ਦਾ। ਸਾਡਾ ਟਾਈਮ ਪੀਸ ਖਰਾਬ ਹੈ, 11:45 ਵਜਾ ਰਿਹਾ। ਤੇ ਉਧਰ ਅਵਤਾਰ ਤੇ ਦਮਨ ਆਰਾਮ ਨਾਲ ਸੁੱਤੇ ਪਏ ਨੇ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ। ਤੇ ਟਾਈਮ ਹੈ ਜੀ ਸਵੇਰ ਦਾ 7 ਵੱਜ ਗਏ ਨੇ ਤੇ ਸੂਰਜ ਦੇਖ ਲਓ ਤੁਸੀਂ, ਗਰਮੀਆਂ ਦੇ ਦਿਨ ਹੋਣ ਕਰਕੇ ਨਾ ਸੂਰਜ ਪੂਰਾ ਐਨ ਵਧੀਆ ਚੜ੍ਹ ਆਇਆ। ਤੇ ਅਵਤਾਰ ਤੇ ਦਮਨ ਹਜੇ ਸੁੱਤੇ ਪਏ ਨੇ ਤੇ ਮੈਂ ਬਸ ਇਹਨਾਂ ਨੂੰ ਉਠਾਉਣ ਹੀ ਲੱਗੀ ਹਾਂ। ਦੋ ਆਵਾਜ਼ਾਂ ਮਾਰੀਆਂ ਅਵਤਾਰ ਨੂੰ। ਤੇ ਅੱਜ ਆਪਾਂ ਨੇ ਇੱਕ ਮੇਨ ਕੰਮ ਕਰਨਾ, ਗਰਮੀਆਂ ਸ਼ੁਰੂ ਹੋ ਗਈਆਂ, ਤੁਹਾਨੂੰ ਪਤਾ ਹੀ ਹੈ, ਤੇ ਧੁੱਪ ਬਹੁਤ ਆਉਂਦੀ ਹੈ। ਤੇ ਉਧਰੋਂ ਆਪਾਂ ਨੇ ਜਿਹੜੀ ਗ੍ਰੀਨ ਸ਼ੀਟ ਕੱਲ੍ਹ ਕੱਢੀ ਸੀ, ਉਹ ਲਵਾਉਣੀ ਹੈ। ਤੇ ਇੱਧਰ ਆਪਾਂ ਉੱਠ ਕੇ ਪਾਣੀ ਪੂਣੀ ਪੀ ਲਿਆ, ਫਰੈਸ਼ ਹੋ ਗਏ ਹਾਂ ਤੇ ਹੁਣ ਆਪਾਂ ਇਹਨਾਂ ਨੂੰ ਉਠਾਉਂਦੇ ਹਾਂ। ਟਮਾਟਰ ਦਾ ਬੂਟਾ ਨਾ ਸਾਡਾ ਵਿਚਾਰਾ ਡਿੱਗ ਹੀ ਗਿਆ। ਇੰਨੇ ਟਮਾਟਰ ਲੱਗੇ ਨੇ ਤੇ ਵਿਚਾਰਾ ਡਿੱਗੀ ਜਾਂਦਾ ਥੱਲੇ ਨੂੰ, ਕੋਈ ਸਪੋਰਟ ਨਹੀਂ ਹੈਗੀ। ਇਹਨੂੰ ਅੱਜ ਨਾ ਸੈੱਟ ਕਰਕੇ ਲਵਾਨੀ ਆ ਮੈਂ ਚੰਗੀ ਤਰ੍ਹਾਂ। ਤੇ ਆਹ ਵਿੱਚ ਮੈਂ ਪਪੀਤੇ ਬੀਜੇ ਸੀ, ਉਹ ਵੀ ਉੱਗ ਗਏ ਨੇ। ਤੇ ਪਾਪਾ ਵਾਸਤੇ ਥੋੜ੍ਹੀ ਜਿਹੀ ਚਾਹ, ਦਮਨ ਨੂੰ ਦੁੱਧ ਗਰਮ ਕਰ ਦਿੰਦੇ ਹਾਂ। ਸਵੇਰ ਸਵੇਰ ਦਾ ਟਾਈਮ ਆ, ਸਵੇਰੇ ਸਵੇਰੇ ਮੇਰਾ ਵੀ ਦਿਲ ਕਰਦਾ ਕਈ ਵਾਰ ਚਾਹ ਪੀਣ ਨੂੰ, ਪਰ ਮੈਂ ਕਹਿ ਦਿੰਦੀ ਹਾਂ ਨਹੀਂ, ਚਾਹ ਨਹੀਂ ਪੀਣੀ, ਮੈਂ ਬਸ ਪਾਣੀ ਪੀ ਲਿਆ। ਚਾਹ ਧਰ ਦਿੰਦੇ ਹਾਂ। ਥੋੜ੍ਹੀ ਜਿਹੀ ਸੌਂਫ, ਥੋੜ੍ਹੀ ਜਿਹੀ ਇਲਾਇਚੀ। ਸਵੇਰੇ ਸਵੇਰੇ ਉੱਠ ਕੇ ਐਂ ਹੁੰਦਾ ਕਿ ਕੋਈ ਚਾਹ ਦਾ ਕੱਪ ਦੇ ਦੇ, ਪਰ ਆਪ ਬਣਾਉਣੀ ਪੈਂਦੀ ਹੈ। ਚਾਹ ਬਣਾ ਕੇ ਫੇਰ ਉਠਾਉਂਦੇ ਹਾਂ ਆਪਾਂ ਦਮਨ ਤੇ ਦਮਨ ਦੇ ਪਾਪਾ ਨੂੰ। ਚਲੋ ਜੀ, ਦੁੱਧ ਪਾਉਂਦੇ ਹਾਂ ਚਾਹ ਚ ਆਪਾਂ, ਚਾਹ ਆਪਣੀ ਉਬਲ ਗਈ। ਆਪਾਂ ਡੋਲੂ ਰੱਖ ਆਈਏ ਥੱਲੇ। ਦਮਨ ਦਾ ਸਾਰਾ ਕੁਝ ਰੈਡੀ ਹੈ, ਟਿਫਨ ਵੀ ਰੈਡੀ ਹੈ, ਬੈਗ ਹੈ, ਲੈਪਟਾਪ ਰਾਤ ਦਾ ਖੁੱਲ੍ਹਾ ਰੱਖਿਆ ਪਿਆ ਦਮਨ ਨੇ, ਸਾਰਾ ਕੁਝ ਐਂ ਹੀ ਛੱਡਿਆ ਪਿਆ। ਬਸ ਦਮਨ ਵੀ ਰੈਡੀ ਹੋ ਰਹੀ। ਦਮਨ ਕਹਿੰਦੀ ਮੈਨੂੰ ਨਾ ਸਵੇਰੇ ਸਵੇਰੇ ਦਿਖਾਇਓ। ਚਾਹ ਨੂੰ ਬੋਇਲ ਆ ਗਈ। ਉੱਠੋ ਅਵਤਾਰ, ਚਾਹ ਪੀਓ। ਦਮਨ। ਲੋ ਜੀ, ਚਾਹ ਸਾਡੀ ਹੋ ਗਈ ਰੈਡੀ ਤੇ ਹਜੇ ਸਾਡੇ ਚਾਹ ਪੀਣ ਵਾਲੇ ਬੰਦੇ ਉੱਠੇ ਨਹੀਂ। ਉਹਨਾਂ ਆਵਾਜ਼ਾਂ ਮਾਰੀਆਂ ਦੋ ਤਿੰਨ, ਪਰ ਉੱਠੇ ਨਹੀਂ ਹਜੇ।
ਹੁਣ ਸਾਡੀ ਵੱਡੀ ਹੈ, ਛੋਟੀ ਪਤਾ ਨਹੀਂ ਕਿੱਥੇ ਹੈ। ਲਓ ਜੀ, ਸਵੇਰ ਦੀ ਪੀਓ ਚਾਹ। ਮੇਰਾ ਬੜਾ ਦਿਲ ਕਰਦਾ ਚਾਹ ਪੀਣ ਨੂੰ। ਜਿੱਦਣ ਰਸੋਈ ਸਾਫ਼ ਨਾ ਹੋਏ, ਸਵੇਰੇ ਸਵੇਰੇ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਤੇ ਰਾਤ ਮੈਂ ਰਸੋਈ ਸਾਫ਼ ਨਹੀਂ ਕੀਤੀ, ਸਿਰਫ ਚੌਲ ਬਣਾਏ ਸੀ ਤੇ ਉਸ ਤੋਂ ਬਾਅਦ ਫਿਰ ਮੈਂ ਕਿਚਨ ਸਾਫ਼ ਹੀ ਨਹੀਂ ਕੀਤਾ। ਅੱਜ ਸਵੇਰੇ ਬਸ ਹੁਣ ਪਹਿਲਾਂ ਰਸੋਈ ਸਾਫ਼ ਕਰਕੇ ਬਾਕੀ ਕੰਮ ਫੇਰ ਕਰਾਂਗੇ। ਤੇ ਚਾਹ ਆਪਣੀ ਬਣ ਗਈ ਹੈ। ਤੇ ਚਲੋ ਜੀ, ਚਾਹ ਪੀ ਕੇ ਮਿਲਦੇ ਆਪਾਂ ਤੁਹਾਨੂੰ। ਸਹੀ ਹੈ, ਸਹੀ ਹੈ। ਇਹ ਇੰਨੀ ਕੋਈ ਛੋਟੀ ਹੈ, ਪਿੰਡ ਰਹਿ ਗਈ ਨਾ, ਪਿੰਡ ਵੱਡੀ ਛੱਡਤੀ ਹੈ। ਬਸ ਇਧਰੋਂ ਵੱਡੀ ਕਰਕੇ ਬੰਨ੍ਹ ਦਿਓ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਕਿ ਗਰਮੀਆਂ ਦਾ ਮੌਸਮ ਆ ਗਿਆ ਤੇ ਇੱਧਰ ਦੇਖ ਲਓ ਧੁੱਪ ਹੈ ਤੇ ਇਸ ਪਾਸੇ ਸਾਡੇ ਛਾਂ ਹੈ, ਇਸ ਟਾਈਮ ਛਾਂ ਹੈ। ਇਹ ਤੋਂ ਬਾਅਦ ਜਿਹੜੀ ਲਹਿੰਦੀ ਦੁਪਹਿਰੇ ਧੁੱਪ ਆ ਜਾਂਦੀ ਹੈ। ਤੇ ਇਹ ਗਰਮੀਆਂ ਤੋਂ ਬਚਣ ਦਾ ਇਲਾਜ ਕੀਤਾ ਜਾ ਰਿਹਾ। ਸ਼ੀਟਾਂ ਸ਼ੂਟਾਂ ਲੱਗਣ ਲੱਗੀਆਂ। ਮਿਸਤਰੀ ਸਾਹਿਬ ਸਾਡੇ ਘਰੇ ਪਹੁੰਚ ਚੁੱਕੇ ਨੇ। ਹਾਂਜੀ, ਕਰੋਗੇ ਕੁਛ ਅੱਜ? ਪਾਓਗੇ ਪੂਰੀਆਂ?
ਅੱਜ ਮਿਸਤਰੀ ਆਇਆ ਠੀਕ ਕਰਨ ਵਾਸਤੇ।
ਓ ਹੋ ਹੋ ਹੋ, ਮਿਸਤਰੀ ਸਾਊ ਸਹੀ ਹੋਇਆ ਪੈਸੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਲੋ, ਚਲੋ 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 ਚਲੋ, ਇਹ ਘਟ ਗਈ ਯਾਰ। ਔਰ ਰਸੋਈ ਵਾਲੀ ਲਾ ਬੰਨ੍ਹ ਦੋ ਨਾਲ, ਫਿਰ ਰਸੋਈ 'ਚ ਕੀ ਲਾਵਾਂਗੇ, ਹਨਾ? ਆਪਾਂ ਦਰਵਾਜ਼ੇ ਤੇ ਜ਼ਿਆਦਾ ਕਰਤੀ ਨਾ। ਨਾ ਨਾ, ਹੁਣ ਐ ਕਰੋ, ਮੇਰੀ ਗੱਲ ਸੁਣੋ, ਨਹੀਂ, ਇਹਨੂੰ ਨਾ ਛੇੜੋ।
ਉੱਥੋਂ ਢਿੱਲੀ ਕਰ।
ਉਹ ਹਾਂ, ਉਹ ਢਿੱਲੀ ਕਰਕੇ ਆਓ, ਜਾਓ। ਉਹ ਸਾਡੇ ਹਾਂ, ਇਹਨੂੰ ਉਧਰ ਪਾਸਾ ਬਦਲਾ ਦਿਓ ਬਸ, ਇਹ ਖੋਲ ਦਿਓ।
ਉੱਥੇ ਲਾਉਂਦੇ ਆ।
ਇੱਧਰ ਮੈਨੂੰ ਫੜਾਇਓ ਪਹਿਲਾਂ, ਮੈਂ ਚੈੱਕ ਕਰ ਲਾਂਗੀ। ਲਿਆਓ। ਲਓ, ਬਣੇ ਰਹੋ ਵਲੌਗ 'ਚ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਧਰ ਪੂਰਾ ਜ਼ੋਰ ਲੱਗਿਆ ਹੋਇਆ। ਹਾਂ, ਬਸ ਇੱਥੇ ਰਹਿਣ ਦਿਓ, ਚੰਗਾ, ਇੰਨਾ ਕੋਈ ਬੰਨਿਓ। ਓਕੇ ਓਕੇ, ਤਾਂ ਚੱਕ ਲਓ ਪਹਿਲਾਂ ਉੱਪਰ, ਰੋਸ਼ਨਦਾਨ ਦੇ ਵੀ ਆਉਣੀ ਚਾਹੀਦੀ। ਬਸ ਸਹੀ ਹੈ। ਉੱਪਰ ਮੈਂ ਅਖਬਾਰਾਂ ਲਾ ਰੱਖੀਆਂ ਨੇ, ਪਰ ਜਾਂਦੀ ਹੋਈ ਧੁੱਪ ਬਹੁਤ ਆਉਂਦੀ ਉਰੇ।
ਇਹਨੂੰ ਕਿੱਥੇ ਲਾਈਏ?
ਇਹਨੂੰ ਫੜੋ, ਮੈਂ ਦੇਖਾਂ, ਦੱਸਾਂ ਤੁਹਾਨੂੰ। ਉੱਪਰ ਕੋਈ ਕਿੱਲ ਨਹੀਂ ਨਾ ਹੈਗਾ।
ਗ੍ਰਿਲ ਦੇ ਵਿੱਚ ਲਾ ਦੋ।
ਨਹੀਂ। ਇੱਧਰ ਵੀ ਕਿੱਲ ਹੈ ਨਹੀਂ ਯਾਰ ਕੋਈ ਵੀ। ਕਿੱਥੇ ਲਾਈਏ? ਪਿਛਲੀ ਵਾਰ ਤਾਂ ਮੈਂ ਇੱਥੇ ਬੰਨ੍ਹਤੀ ਸੀ।
ਪਰ ਬੰਨੀ ਕਿਹੜੇ ਹਿਸਾਬ ਨਾਲ ਸੀ? ਮੈਂ ਤਾਂ ਮੈਂ ਬੰਨ੍ਹ ਦੂੰਗਾ।
ਨਹੀਂ, ਥੱਲੋਂ ਨਹੀਂ ਸੈਟਿੰਗ ਆਈ, ਹੁਣ ਉੱਤੇ ਚੱਲ ਗਏ ਅਵਤਾਰ, ਉੱਪਰੋਂ ਬੰਨਣਗੇ। ਸਿੱਟੋ ਥੱਲੇ, ਮੈਂ ਦੇਨੀ ਆ ਤੁਹਾਨੂੰ ਰੱਸੀ ਹੋਰ। ਲਓ ਜੀ, ਆ ਗਈ ਸੈਟਿੰਗ। ਮਸਾਂ ਆਈ।
ਨਾਲ
ਨਾਲਿਆਂ ਦੀ ਖੁਸ਼ੀ ਪਈ ਉਹਦੇ ਨੇ ਬੰਨਤੀ। ਨਹੀਂ, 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 ਇੱਥੇ ਹੀ ਬੰਨੋ, ਇੱਥੇ ਹੀ। ਲਓ ਜੀ, ਬੰਨਤੀ ਆ ਚਾਦਰ ਵਿੰਗੀਆਂ ਟੇਢੀਆਂ। ਚਾਦਰ ਛੋਟੀ ਹੈ ਸਾਡੀ ਇਹ, ਜਿਹੜੀ ਚਾਦਰ ਵੱਡੀ ਉਹ ਪਿੰਡ ਪਈ ਹੈ। ਚਲ ਛਾਂ ਤਾਂ ਆ ਹੀ ਜਾਣੀ ਵੈਸੇ। ਹਾਂ, ਦੁਪਹਿਰੇ ਪਤਾ ਲੱਗ ਜਾਏਗਾ ਅਵਤਾਰ, ਦੁਪਹਿਰੇ ਪਤਾ ਲੱਗ ਜਾਏਗਾ। ਬਸ ਥੱਕ ਗਏ ਔਰ ਰਸੋਈ ਵਾਲੀ ਵੀ ਕਰ ਦੋ।
ਟਾਈਮ ਹੋ ਗਿਆ, ਹੁਣ ਕੱਲ ਕਰਾਂਗੇ।
ਹੁਣ ਲੈ, ਮਿਸਤਰੀ ਤਾਂ ਕੱਚਾ ਹੀ ਹੈ ਯਾਰ। ਟਾਈਮ ਹੋ ਗਿਆ, ਮਿਸਤਰੀ ਦਾ ਟਾਈਮ ਛੇਤੀ ਹੋ ਗਿਆ ਹੈ। ਗਲਤ ਗੱਲ ਹੈ ਯਾਰ ਇਹ ਤੁਹਾਡੀ। ਤੁਸੀਂ ਇੱਥੇ ਹੀ ਫਿਰ ਰਹੇ 11 ਵਜੇ ਤੱਕ, ਮੈਨੂੰ ਪਤਾ ਤੁਹਾਡਾ। ਹਾਂ, ਆ ਦੇਖ ਲਓ, ਕੰਮ ਤੋਂ ਟਲਦੇ ਆ। ਇਹੋ ਜਿਹੇ ਬੰਦੇ ਕੀ ਕਾਮਯਾਬ ਹੋਣਗੇ?
8:46 ਹੋ ਗਏ।
ਹਾਂ, ਫੇਰ 15 ਮਿੰਟ ਹੋਰ ਲਾ ਦਿਓ।
ਇਹਦਾ ਕੋਈ ਬੰਨਣ ਦਾ ਹੈਗਾ ਹਿਸਾਬ ਕਿਤਾਬ?
ਹਿਸਾਬ ਕਿਤਾਬ ਹੈਗਾ ਹੀ ਹੈ, ਬਸ ਐਂ ਹੀ ਬੰਨ ਬੁੰਨ ਦੋ।
ਇਹ ਤਾਂ ਉਰੇ ਆ ਜਾਊਗਾ ਇੱਥੋਂ।
ਮਿਸਤਰੀ ਨੂੰ ਲਿਆਂਦਾ ਘੇਰ ਕੇ, ਆਪਾਂ ਨੇ ਕਿਹਾ ਨਾ, ਕੰਮ ਵਿਚਾਲੇ ਨਹੀਂ ਛੱਡਣਾ, ਪੈਸੇ ਨਹੀਂ ਮਿਲਣੇ ਨਹੀਂ ਤਾਂ।
ਉਹ ਮੈਂ ਲੰਬੇ ਲੋਟ ਪਾਈ ਹੋਈ।
ਹਾਂ ਹਾਂ, ਲੰਬੇ ਲੰਬੇ ਲੋਟ, ਦੂਜੇ ਤਾਂ ਫਿਰ ਲੱਗਣੀ ਵੀ ਨਹੀਂ। ਲਓ ਜੀ, ਹੁਣ ਧੁੱਪ ਆ ਗਈ ਤੇ ਇੱਧਰ ਆਪਾਂ ਨੇ ਚਾਦਰ ਐਵੇਂ ਲਾ ਲਈ ਤੇ ਆਪਣੀ ਵਿੰਡੋ ਨੂੰ ਛਾਂ ਆ ਗਈ ਹੈ। ਬਾਕੀ ਅਜੇ ਇੱਧਰ ਜਿਹੜੀ ਕਿਚਨ ਦੀ ਅਜੇ ਐਂ ਹੀ ਲਾਤੀ ਹੈ, ਇਹਦਾ ਕੋਈ ਟਿਕਾਣਾ ਨਹੀਂ ਬਣਿਆ। ਅਵਤਾਰ ਦਾ ਟਾਈਮ ਹੋ ਗਿਆ ਸੀ ਆਫਿਸ ਜਾਣ ਦਾ। ਬਾਕੀ ਹੁਣ ਖਲਾਰਾ ਹੌਲੀ ਹੌਲੀ ਸਾਂਭਦੇ ਆ ਤੇ ਅੱਜ ਹਵਾ ਵੀ ਪੂਰੀ ਤੇਜ਼ ਚੱਲਦੀ ਪਈ ਹੈ। ਤੇ ਲਓ ਜੀ, ਅਸੀਂ ਸਵੇਰ ਦੇ ਵਲੌਗ ਤੋਂ ਬਾਅਦ ਹੁਣ ਤੁਹਾਨੂੰ ਸਿੱਧਾ ਦੁਪਹਿਰੇ ਹੀ ਮਿਲ ਰਹੇ ਹਾਂ, ਜਦੋਂ ਦਮਨ ਆ ਗਿਆ ਮੇਰਾ ਪੁੱਤ ਸਕੂਲ ਤੋਂ। ਤੇ ਅੱਜ ਦਮਨ ਸਿਵਲ ਡਰੈਸ 'ਚ ਗਿਆ ਸੀ ਸਵੇਰੇ, ਤੁਸੀਂ ਦੇਖਿਆ।
ਠੰਡੀ ਪਈ ਹੈ।
ਹਾਂ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਠੰਡੀ, ਤੁਸੀਂ ਕਹਿੰਦੇ ਨਹੀਂ ਮੈਂ ਠੰਡੀ ਪੀਣੀ। ਤੇ ਇੱਧਰ ਬਾਸੀ ਸਾਹਿਬ ਵੀ ਆਏ ਨੇ ਰੋਟੀ ਪਾਣੀ ਖਾਣ, ਤੇ ਹੁਣ ਜਾਣ ਦੀ ਸਲਾਹ ਨਹੀਂ ਹੈਗੀ ਆਫਿਸ। ਇੱਥੇ ਬਹਿ ਕੇ ਕਰ ਲਓ ਹਨਾ, ਠੀਕ ਹੈ ਨਾ? ਕੰਮ ਹੀ ਕਰਨਾ, ਇੱਥੇ ਟੇਬਲ ਲੱਗਾ, ਕੁਰਸੀ ਲੱਗੀ, ਆਫਿਸ ਹੀ ਬਣਿਆ ਪਿਆ।
ਸਹੀ ਗੱਲ ਹੈ।
ਹਾਂਜੀ ਦਮਨ, ਤੁਹਾਡਾ ਕਿਵੇਂ ਰਿਹਾ ਸਕੂਲ ਦਾ ਅੱਜ ਦਿਨ?
ਮੇਰਾ ਸਕੂਲ ਦਾ ਦਿਨ ਘੈਂਟ ਸੀ।
ਘੈਂਟ ਸੀ। ਤੇ ਅੱਜ ਉਧਰ ਦੇਖੋ ਜੀ ਮੌਸਮ, ਫਿਰ ਵੀ ਧੁੱਪ ਆ ਰਹੀ ਆ, ਆਪਾਂ ਚਾਦਰਾਂ ਵੀ ਲਾਤੀਆਂ, ਫਿਰ ਵੀ ਧੁੱਪ ਆ ਰਹੀ। ਹੁਣ ਅੰਦਰ ਮੈਨੂੰ ਨਾ ਇੱਕ ਬੈੱਡ ਸ਼ੀਟ ਲਾਣੀ ਪੈਣੀ ਹੋਰ ਗਾ। ਇੱਧਰਲੇ ਪਾਸੇ ਨਾ ਤਾਰ ਅੰਦਰ ਮੋਟੀ ਬੈੱਡ ਸ਼ੀਟ ਲਾ ਦਾਂਗੇ। ਵੈਸੇ ਤਾਂ ਆਪਾਂ ਨੇ ਇਸ ਰੂਮ 'ਚ ਹੀ ਪੈਣਾ, ਏਸੀ ਵਾਲੇ 'ਚ ਹੀ, ਇੱਧਰ ਹੀ।
ਮੌਸਮ ਰਾਤ ਨੂੰ ਠੰਡਾ ਹੋ ਜਾਂਦਾ, ਫਿਰ ਤਾਂ ਰਹਿਣ ਦਿਓ।
ਹਾਂ, ਨਹੀਂ ਹਜੇ ਨਹੀਂ, ਮਈ ਜੂਨ ਤੱਕ।
ਲਾ ਲਓ ਸੱਚ।
ਆਪਾਂ ਮਈ ਜੂਨ ਤੱਕ ਕੂਲਰ ਨਾਲ ਹੀ ਟਾਈਮ ਕੱਢਾਂਗੇ। ਏਸੀ ਥੱਲੇ ਪੈ ਪੈ ਕੇ ਲੱਤਾਂ ਦੁਖਣ ਲੱਗ ਪੈਂਦੀਆਂ ਨੇ। ਹਾਂਜੀ ਦਮਨ, ਦੱਸੋ ਤੁਸੀਂ। ਵਧੀਆ?
ਮਈ ਜੂਨ ਤੱਕ ਤਾਂ ਨਹੀਂ, ਮਈ 15, 15-20 ਤੱਕ ਮੈਕਸਿਮਮ ਜਾਊਗਾ।
ਅੱਛਾ, ਜੂਨ ਤੱਕ ਨਹੀਂ ਜਾਣਾ?
ਜੂਨ ਤੱਕ ਨਹੀਂ, ਜੂਨ ਤੱਕ ਤੋਂ ਪਹਿਲਾਂ ਪਹਿਲਾਂ।
ਠੀਕ ਠੀਕ। ਹਾਂਜੀ, ਕਿਵੇਂ ਰਿਹਾ ਸਕੂਲ? ਵਧੀਆ?
ਵਧੀਆ, ਟਿਊਸ਼ਨ ਵੀ ਵਧੀਆ ਰਿਹਾ, ਸਕੂਲ ਵੀ ਵਧੀਆ ਰਿਹਾ।
ਚਲੋ ਵਧੀਆ ਵਧੀਆ।